ਅਜਨਾਲਾ ਸ਼ਹਿਰ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਭਾਵਨਾਵਾਂ ਨੂੰ ਭੜਕਾਉਣ ਦੇ ਵਾਸਤੇ ਕੁਝ ਮਾਸ ਦੇ ਟੁਕੜੇ ਖੇਤਾਂ ਦੇ ਵਿੱਚ ਸੁੱਟੇ ਗਏ ਅਤੇ ਲਿਫਾਫਿਆਂ ਦੇ ਵਿੱਚ ਭਰ ਕੇ ਸੁੱਟਿਆ ਗਿਆ ਤੇ ਜਦੋਂ ਉੱਥੇ ਲੋਕਾਂ ਨੇ ਦੇਖਿਆ ਤਾਂ ਉਹ ਵੀ ਹੈਰਾਨ ਰਹਿ ਗਏ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਮੌਕੇ ਦੇ ਉੱਤੇ ਪਹੁੰਚੀ। ਉੱਥੇ ਹੀ ਇਲਾਕਾ ਨਿਵਾਸੀਆਂ ਦਾ ਕੀ ਕਹਿਣਾ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ। ਬਾਈਟ ਲਾ ਦਿਓ।
ਜੀ, ਮੈਂ ਮਨੋਜ ਕੁਮਾਰ ਮਹਿਤਾ, ਪ੍ਰਧਾਨ ਕਾਹਨਾ ਗਊਸ਼ਾਲਾ ਅਜਨਾਲਾ ਜੀ। ਸਾਨੂੰ ਇੱਥੋਂ ਦੀ ਲੋਕਲ ਪਬਲਿਕ, ਸਰਦਾਰ ਵਕੀਲ ਸਾਹਿਬ, ਹੋਰ ਪਤਵੰਤੇ ਸੱਜਣ ਨਿਹੰਗ ਸਿੰਘ ਜੀ, ਇਹ ਇਹਨਾਂ ਦੀ ਇੱਥੇ ਮਾਲਕੀ ਨੇ ਜੀ। ਇਹ ਰੋਜ਼ ਇੱਥੇ ਸੈਰ ਵੀ ਕਰਦੇ ਆ। ਇਹਨਾਂ ਨੇ ਅੱਜ ਹੀ ਸਵੇਰੇ ਸਾਨੂੰ ਦੱਸਿਆ ਜੀ, ਇੱਥੇ ਕੋਈ ਤਕਰੀਬਨ ਇੱਕ ਮਹੀਨਾ ਹੋ ਗਿਆ ਵੀ ਗਊਆਂ ਨੂੰ ਮਾਰ ਕੇ ਤੇ ਲਿਫਾਫਿਆਂ ਦੇ ਵਿੱਚ ਇੱਥੇ ਸੁੱਟਿਆ ਗਿਆ ਜੀ। ਤੇ ਇੱਥੇ ਅਸੀਂ ਹੁਣ ਸਾਰੀ ਪਬਲਿਕ ਇੱਥੇ ਆਪਣੇ ਸਾਰੇ ਮੈਂਬਰਾਂ, ਪ੍ਰਧਾਨ ਆਪਣੇ ਰਾਮਲੀਲਾ ਕਮੇਟੀ, ਹੋਰ ਵੀ ਸਾਰੇ ਪਤਵੰਤੇ ਸੱਜਣ ਆਏ ਆ ਜੀ। ਤੇ ਇੱਥੇ ਲਿਫਾਫਿਆਂ ਦੇ ਵਿੱਚ ਗਊਆਂ ਦੀਆਂ ਅੰਤੜੀਆਂ ਸੁੱਟੀਆਂ ਗਈਆਂ, ਸਮੈਕ ਦੇ ਇੱਥੇ ਲਾ ਕੇ ਟੀਕੇ ਆ, ਨਾਲ ਕੋਈ ਨਸ਼ੇ ਦੀਆਂ ਬੋਤਲਾਂ ਜਿਹੜੀਆਂ ਖਾਲੀ ਹੋਈਆਂ ਜੀ।
ਸੁਣਿਓ।
ਤੇ ਉਹ ਮੌਕੇ ਤੇ ਬਹੁਤ ਜ਼ਿਆਦਾ ਬਦਬੂ ਆ ਤੇ ਇੱਥੇ ਤੇ ਖਲੋਣਾ ਵੀ ਦੁਰਭਰ ਹੋਇਆ ਤੇ ਇੱਥੇ ਜਿਹੜੇ ਆਮ ਪਤਵੰਤੇ ਸ਼ਹਿਰੀ ਸੈਰ ਕਰਦੇ ਸੀ, ਉਹ ਵੀ ਇੱਥੋਂ ਕਿਨਾਰਾ ਕੱਟ ਗਏ ਜੀ।
ਨਹੀਂ, ਲਿਫਾਫਿਆਂ ਦੇ ਵਿੱਚ ਕੀ ਹੈਗਾ?
ਲਿਫਾਫਿਆਂ ਦੇ ਵਿੱਚ ਗਊਆਂ ਨੂੰ ਮਾਰ ਕੇ ਉਹਦੀਆਂ ਅੰਤੜੀਆਂ ਜੀ। ਹਾਂਜੀ, ਇੱਥੇ ਆਲੇ ਆਲੇ ਦੁਆਲੇ ਕੋਈ ਗਊਆਂ ਦਾ ਵੱਧ ਕਰਦਾ, ਉਹਨਾਂ ਨੂੰ ਮਾਰਦਾ, ਮਾਰ ਕੇ ਇੱਥੇ ਸੁੱਟ ਜਾਂਦੇ ਆ। ਇਹ ਕੋਈ 20-25 ਦਿਨ ਤੋਂ ਕੰਮ ਹੋ ਰਿਹਾ ਜੀ। ਹਾਂਜੀ।
ਤੁਸੀਂ ਫਿਰ ਜਾ ਕੇ ਚੈੱਕ ਕੀਤਾ, ਲਾਗੇ ਚੈੱਕ ਕੀਤਾ ਵੀ ਕੀ ਹੈਗਾ ਉਹਦੇ 'ਚ?
ਹਾਂਜੀ, ਇਹ ਅਸੀਂ ਸਾਰੇ ਆ ਮੀਡੀਆ ਵੀ ਆਈ ਆ ਜੀ, ਉਹਨਾਂ ਦੇ ਨਾਲ ਜਾ ਕੇ ਚੈੱਕ ਕੀਤਾ ਤੇ ਗਊਆਂ ਦੀਆਂ ਅੰਤੜੀਆਂ ਪਈਆਂ ਗਈਆਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਵੀ ਦੋਸ਼ੀਆਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਉਹਨਾਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਜਿਹੜਾ ਇੱਥੇ ਨਸ਼ੇ ਦਾ ਵੀ ਤੇ ਗਊਆਂ ਨੂੰ ਮਾਰ ਕੇ ਐਡਾ ਘਿਨਾਉਣਾ ਕੰਮ ਕਰਦੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਮੇਰਾ ਨਾਮ ਦਲਜੀਤ ਸਿੰਘ ਗਿੱਲ ਐਡਵੋਕੇਟ ਹੈ। ਮੈਂ ਘੱਟ ਤੋਂ ਘੱਟ ਮੇਰਾ ਰਿਹਾਇਸ਼ ਵੀ ਜਿਹੜੀ ਬਿਜਲੀ ਘਰ ਦੇ ਨਾਲ ਆ। ਮੈਂ ਤੇ ਸਾਡੀ ਫੈਮਿਲੀ ਦੇ ਹੋਰ ਵੀ ਜਿਹੜੇ ਸੈਰ ਕਰਨ ਆਉਂਦੇ ਆ, ਬਾਕੀ ਇਹ ਅਜਨਾਲੇ ਤੋਂ ਵੀ ਤੇ ਪੱਖਿਆਂ ਤੋਂ ਵੀ ਕਾਫੀ ਲੋਕ ਜਿਹੜੇ ਅਰਲੀ ਇਨ ਦੀ ਮਾਰਨਿੰਗ ਤੇ ਈਵਨਿੰਗ ਜਿਹੜੇ ਬਹੁਤ ਲੋਕੀ ਸੈਰ ਕਰਨ ਆਉਂਦੇ ਸੀ। ਅਸੀਂ ਵੇਖਿਆ ਵੀ ਅੱਜ ਜਦੋਂ ਸੈਰ ਕਰਨ ਆਈ ਤਾਂ 3-4 ਦਿਨ ਹੋਇਆ ਲਗਾਤਾਰ ਜਦੋਂ ਲੰਘੀ ਦਾ ਇੱਥੇ ਬੋ ਬੜੀ ਆਉਂਦੀ ਸੀਗੀ। ਫਿਰ ਅਸੀਂ ਕਦੇ ਵੇਖਿਆ ਕਦੇ ਲਿਫਾਫੇ ਉੱਥੇ ਪਏ ਸੀਗੇ, ਉਹ ਲਿਫਾਫਿਆਂ 'ਚ ਅੰਤੜੀਆਂ ਦੀਆਂ ਸੀਗੀਆਂ, ਕੋਈ ਪਤਾ ਨਹੀਂ ਉਹ ਡੰਗਰਾਂ ਦੀਆਂ ਜਾਂ ਕਿਹਦੀਆਂ ਸੀਗੀਆਂ। ਉਸ ਤੋਂ ਬਾਅਦ ਜਿਹੜਾ ਅੱਜ ਫਿਰ ਅਸੀਂ ਵੇਖਿਆ ਕਿ ਇੱਥੇ ਤੱਕ ਕਿੰਨੇ ਕਿੰਨੇ ਲਿਫਾਫੇ ਜਿਹੜੇ ਭਰੇ ਪਏ ਆ। ਹੁਣ ਉਹਨਾਂ ਦੇ ਜਿਹੜੇ ਲਿਫਾਫੇ ਦਾ ਜਿਹੜਾ ਵਜਨ ਜਿਹੜਾ ਘੱਟ ਤੋਂ ਘੱਟ ਵੀ 10-10 ਕਿਲੋ, 5-5 ਕਿਲੋ ਜਿਹੜਾ ਵਜਨ ਆ ਉਹਨਾਂ ਲਿਫਾਫਿਆਂ 'ਤੇ ਪਿਆ ਹੈਗਾ। ਉਹ ਹੁਣ ਉਹਨਾਂ ਤੋਂ ਵੇਖਣ ਤੋਂ ਲੱਗਦਾ ਕਿ ਜਿਹੜੇ ਜਾਨਵਰ ਜਿਹੜੇ ਹੁੰਦੇ ਜਾਂ ਕੁੱਕੜ ਜਾਂ ਹੋਰ, ਉਹਨਾਂ ਦੀ ਅੰਤੜੀਆਂ ਬਹੁਤ ਛੋਟੀਆਂ ਹੁੰਦੀਆਂ, ਇੰਨੀ ਸਾਈਜ਼ 'ਚ ਨਹੀਂ ਹੁੰਦੀਆਂ। ਇਹ ਜਿਹੜੀਆਂ ਅੰਤੜੀਆਂ ਵੇਖੀਆਂ ਗਈਆਂ, ਇਹ ਕਿਸੇ ਵੱਡੇ ਡੰਗਰ ਜਾਨਵਰਾਂ ਦੀਆਂ ਨੇ, ਜਿਨ੍ਹਾਂ ਨੂੰ ਮਾਰ ਕੇ ਤੇ ਇਹਨਾਂ ਦਾ ਮੀਟ ਵੇਚਿਆ ਜਾ ਰਿਹਾ। ਔਰ ਇਹਦੇ ਕਰਕੇ ਜਿਹੜੇ ਲਾਗੀ ਆ, ਇਹ ਰਾਤ ਬਰਾਤੇ ਆ ਕੇ ਕਾਲੇ ਕਾਲੇ ਲਿਫਾਫੇ ਆ ਉਹਨਾਂ ਦੇ ਵਿੱਚ ਸੁੱਟ ਜਾਂਦੇ ਆ, ਤੇ ਜਿਹੜਾ ਕਿ ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ। ਤੇ ਲੋਕਾਂ ਦੀ ਇਹ ਜਿਹੜੀ ਸੜਕ ਆ ਉਹ ਹੁਣ ਨਰਕ ਬਣ ਗਈ, ਉਹ ਸੈਰ ਕਰਨ ਜੋਗੀ ਨਹੀਂ ਰਹੀ ਹੈਗੀ ਤੇ ਨਾ ਹੀ ਆਮ ਆਦਮੀ ਇਸ ਸੜਕ ਦੇ ਉੱਤੇ ਜਿਹੜਾ ਉਹ ਸੇਫ ਹੈਗਾ। ਬਾਕੀ ਦੂਜਾ ਹੈਗਾ ਨਸ਼ੇ ਵਾਲਾ ਤੇ ਹੈਗਾ ਕਿ ਜਦੋਂ ਸੜਕ ਅਜੇ ਬੇਬਾਦ ਆ, ਅਜੇ ਬਣੀ ਨਹੀਂ ਹੈਗੀ, ਇਸ ਕਰਕੇ ਲੋਕੀ ਇਹਨੂੰ ਜਿਹੜੀ ਆਪਣੀ ਲੁੱਕ ਸਮਝਦੇ ਆ ਵੀ ਇੱਥੇ ਲੁੱਕ ਕੇ ਆਪਾਂ ਨਸ਼ੇ ਪੱਤੇ ਕਰਦੇ ਆ, ਜੋ ਹੋਰ ਕੰਮ ਕਰਦੇ ਆ। ਪਰ ਆਹ ਜਿਹੜੀ ਹੁਣ ਜਿਹੜੀ ਮਾੜੀ ਘਟਨਾ ਹੈ ਕਿ ਜਾਨਵਰਾਂ ਨੂੰ ਮਾਰ ਕੇ ਜਾਂ ਉਹਨਾਂ ਦੀਆਂ ਅੰਤੜੀਆਂ ਲਾਗੇ ਜਿਹੜੀਆਂ ਪੈਲੀਆਂ ਵਿੱਚ ਸੁੱਟ ਜਾਓ ਜਾਂ ਸੜਕ ਦੇ ਨਾਲ ਨਾਲ ਉੱਥੇ ਬਦਬੂ ਪੈਦਾ ਕਰੋ, ਬਿਮਾਰੀ ਪੈਦਾ ਕਰੋ, ਜਾਂ ਜਿਹੜੇ ਜਾਨਵਰ ਆ, ਕੁੱਤੇ ਆ, ਕੱਤੇ, ਉਹ ਖਾ ਕੇ ਕੋਈ ਖੂਨਖਾਰ ਹੋ ਜਾਣਗੇ ਔਰ ਉਹਨਾਂ ਦੇ ਜਿਹੜਾ ਜ਼ਿਆਦਾ ਨੁਕਸਾਨ, ਜਿਹੜੇ ਲੋਕਾਂ ਦਾ ਨੁਕਸਾਨ ਵੀ ਕਰਨਗੇ। ਇਸ ਕਰਕੇ ਇਹਦੇ ਤੇ ਪਾਬੰਦੀ ਹੋਣੀ ਚਾਹੀਦੀ ਹੈ ਔਰ ਚੰਗੀ ਤਰ੍ਹਾਂ ਨਿਰੀਖਣ ਕਰਕੇ ਜਿਹੜੇ ਦੋਸ਼ੀ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਮੌਕੇ ਦੇ ਉੱਤੇ ਪਹੁੰਚੇ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਔਲਖ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਵੈਟਰਨਰੀ ਵਿਭਾਗ ਦੇ ਅਧਿਕਾਰੀਆਂ ਨੂੰ ਸੱਦਿਆ ਗਿਆ ਅਤੇ ਇਹਨਾਂ ਮਾਸ ਦੇ ਟੁਕੜਿਆਂ ਦੀ ਜਾਂਚ ਕਰਵਾਈ ਜਾ ਰਹੀ ਹੈ। ਜੋ ਵੀ ਕੁਝ ਸਾਹਮਣੇ ਆਇਆ, ਉਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਾਡਾ ਥਾਣਾ ਅਜਨਾਲਾ ਦਾ ਏਰੀਆ ਜੀ, ਗੁੱਜਾ ਪੀਰ ਬਾਈਪਾਸ ਵੱਜਦਾ ਹੈ ਜੀ, ਇਹ ਨਵਾਂ ਬਾਈਪਾਸ ਬਣ ਰਿਹਾ ਹੈ। ਅੱਜ ਸਾਨੂੰ ਇੱਥੋਂ ਇਤਲਾਹ ਮਿਲੀ ਵੀ ਕੁਝ ਲਿਫਾਫਿਆਂ ਦੇ ਵਿੱਚ ਕੁਝ ਇਹੋ ਜਿਹਾ ਮਟੀਰੀਅਲ ਹੈਗਾ ਵਾ ਜਿਹਦੇ ਤੋਂ ਐਂ ਲੱਗਦਾ ਵਾ ਜਿਵੇਂ ਕਿਸੇ ਨੇ ਕੋਈ ਗਾਂ ਦਾ ਜਿਸ ਤਰ੍ਹਾਂ ਚਰਬੀ ਹੋਵੇ ਜਾਂ ਕੁਝ ਇਹੋ ਜਿਹਾ ਇਹਨਾਂ ਨੇ ਮਹਿਸੂਸ ਕੀਤਾ ਵਾ ਇਲਾਕੇ ਵਾਲਿਆਂ ਨੇ। ਅਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਹਾਂ ਜੀ। ਅਸੀਂ ਇੱਥੇ ਵੈਟਰਨਰੀ ਡਾਕਟਰਾਂ ਦੀ ਟੀਮ ਬੁਲਾਈ ਆ ਤੇ ਬਾਕੀ ਵੈਰੀਫਾਈ ਕਰਕੇ ਅਸੀਂ ਤੇ ਜੇ ਇਹੋ ਜਿਹੀ ਕੋਈ ਗੱਲ ਪਾਈ ਗਈ ਤਾਂ ਬਿਲਕੁਲ ਅਸੀਂ ਉਸੇ ਵੇਲੇ ਜਿਹੜੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਂਗੇ ਜੀ।
ਖੈਰ ਦੱਸ ਦਈਏ ਕਿ ਇਸ ਸੰਬੰਧੀ ਇਲਾਕਾ ਨਿਵਾਸੀ ਨੇ ਮੰਗ ਕੀਤੀ ਹੈ ਕਿ ਅਜਿਹਾ ਕਾਰਾ ਕਰਨ ਵਾਲੇ ਲੋਕਾਂ ਦੇ ਵਿਰੁੱਧ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਭਵਿੱਖ ਦੇ ਵਿੱਚ ਕੋਈ ਵਿਅਕਤੀ ਕਿਸੇ ਦੀਆਂ ਭਾਵਨਾਵਾਂ ਨਾਲ ਖਿਲਵਾੜ ਨਾ ਕਰ ਸਕੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।